ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕੋਠੇ ਅਮਨਗੜ੍ਹ ਦੀਆਂ। ਕੋਠੇ ਅਮਨਗੜ੍ਹ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਹੈ ਤੇ ਮੌਸਮ ਦਾ ਮਿਜਾਜ ਵਿਗੜਨ ਕਾਰਨ ਜਿਹੜੀ ਉਹ ਕਿਸਾਨ ਦੇ ਖੇਤ ਵਿੱਚ ਅੱਗ ਲੱਗ ਗਈ। ਦੁਪਹਿਰ 2 ਕੁ ਵਜੇ ਦੀ ਘਟਨਾ ਇਹ ਵਾਪਰੀ ਹੈ ਤੇ ਪਿਛਲੇ ਕਈ ਦਿਨਾਂ ਤੋਂ ਮੌਸਮ ਵਿਭਾਗ ਵੱਲੋਂ ਅਲਰਟ ਵੀ ਜਾਰੀ ਕੀਤਾ ਗਿਆ ਸੀ ਕਿ ਮੌਸਮ ਦੀ ਜਿਹੜੀ ਉਹ ਗੜਬੜੀ ਬਹੁਤ ਜ਼ਿਆਦਾ ਹੈ। ਦੁਪਹਿਰ 2 ਕੁ ਵਜੇ ਜਦੋਂ ਘੁੱਪ ਹਨੇਰਾ ਛਾ ਗਿਆ ਤੇ ਇੱਕਦਮ ਅਸਮਾਨੀ ਬਿਜਲੀ ਦੀ ਲਾਟ ਹੈ ਜਿਹੜੀ ਨਿਕਲੀ ਤੇ ਕਿਸਾਨ ਦੇ ਖੇਤ ਵਿੱਚ ਜਦੋਂ ਅੱਗ ਪੈ ਗਈ ਤਾਂ 1.5 ਏਕੜ ਦੇ ਲਗਭਗ ਦੱਸਣ ਚ ਆਇਆ ਵੀ ਜਿਹੜੀ ਉਹ ਕਣਕ ਹੈ ਸੜ ਕੇ ਸੁਆਹ ਹੋ ਗਈ। ਪਰ ਕਿਸਾਨਾਂ ਵੱਲੋਂ ਇਕੱਠੇ ਹੋਣ ਕਰਕੇ ਟਰੈਕਟਰਾਂ ਟਰੂਕਟਰਾਂ ਦਾ ਪੂਰਾ ਪ੍ਰਬੰਧ ਕਰਕੇ ਜਿਹੜੀ ਉਹ ਅੱਗ ਤੇ ਕਾਬੂ ਪਾ ਲਿਆ ਗਿਆ। ਤੇ ਕਿਵੇਂ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਜਿਹੜੇ ਮੌਕੇ ਦੇ ਹਾਲਾਤ ਸੀ ਤੇ ਕਿਵੇਂ ਕਿਸਾਨਾਂ ਨੇ ਜਲਦੀ ਜਲਦੀ ਜਿਹੜਾ ਟਰੈਕਟਰਾਂ ਦਾ ਪ੍ਰਬੰਧ ਕਰਕੇ, ਪਾਣੀ ਦਾ ਪ੍ਰਬੰਧ ਕਰਕੇ ਤੇ ਅੱਗ ਉੱਤੇ ਕਾਬੂ ਪਾ ਲਿਆ ਗਿਆ। ਤਸਵੀਰਾਂ ਵਿੱਚ ਨਜ਼ਰ ਆਉਂਦਾ ਹੈ ਕਿ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਹੈ ਖੇਤ ਦੇ ਵਿੱਚ।
ਕਿਵੇਂ ਅੱਗ ਲੱਗੀ ਹੈ ਨਿਰਮਲਾ? ਅੱਗ ਕਿਵੇਂ ਲੱਗੀ ਹੈ ਇਹ? ਖੀਰੇ ਵਾਹਣ ਚ?
ਤਾਰਾ ਸਿੰਘ।